ਵਿਖਾ ਕੇ ਗੱਡੀ ਖੋਹਣ ਵਾਲੇ ਵਿਅਕਤੀ ਨੂੰ ਪੁਲਿਸ ਨੇ ਕਾਬੂ ਕਰ ਲਿਆ। ਦਰਅਸਲ ਇਸ ਬਾਬਤ ਸੀਨੀਅਰ ਕਪਤਾਨ ਪੁਲਿਸ ਗੁਲਨੀਤ ਸਿੰਘ ਖੁਰਾਣਾ ਨੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਦੱਸਿਆ ਕਿ ਜਸਪ੍ਰੀਤ ਸਿੰਘ, ਜੋ ਕਿ ਟੈਕਸੀ ਡਰਾਈਵਰ ਹੈ, ਤੇ 17 ਨਵੰਬਰ ਨੂੰ 9:30 ਵਜੇ ਦੇ ਕਰੀਬ ਜਲੰਧਰ ਬੱਸ ਅੱਡੇ ਤੋਂ ਆਪਣੀ ਗੱਡੀ ਦੇ ਵਿੱਚ ਇੱਕ ਲੜਕਾ ਤੇ ਲੜਕੀ ਦੀ ਸਵਾਰੀ ਮਾਤਾ ਸ਼੍ਰੀ ਨੈਣਾ ਦੇਵੀ ਦੇ ਲਈ ਬਿਠਾ ਕੇ ਆ ਰਿਹਾ ਸੀ ਕਿ ਜਦੋਂ ਇਲਾਕਾ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਰਾਮਪੁਰ ਜੱਜਰ ਸਰਾਵਾਂ ਤੋਂ ਪਿੱਛੇ ਹੀ ਸੀ ਤਾਂ ਰਾਤ ਤਕਰੀਬਨ 12:30 ਵਜੇ ਗੱਡੀ ਦੇ ਵਿੱਚ ਬੈਠੇ ਲੜਕੇ ਨੇ ਡਰਾਈਵਰ ਦੇ ਪੇਟ ਦੇ ਵਿੱਚ ਦੋ ਵਾਰ ਚਾਕੂ ਦੇ ਨਾਲ ਹਮਲਾ ਕੀਤਾ ਹੈ ਤੇ ਧੱਕਾ ਮਾਰ ਕੇ ਉਸ ਨੂੰ ਬਾਹਰ ਸੁੱਟਣ ਲੱਗਾ। ਡਰਾਈਵਰ ਆਪਣੀ ਗੱਡੀ ਦੀ ਬ੍ਰੇਕ ਲਗਾ ਕੇ ਗੱਡੀ ਤੋਂ ਬਾਹਰ ਆ ਗਿਆ ਤੇ ਉਹਨਾਂ ਦੱਸਿਆ ਕਿ ਇਸ ਉਪਰੰਤ ਲੜਕੇ ਨੇ ਡਰਾਈਵਰ ਨੂੰ ਪਿਸਤੌਲ ਵਿਖਾ ਕੇ ਗੱਡੀ ਖੋਹ ਲਈ ਤੇ ਦੋਵੇਂ ਲੜਕਾ ਲੜਕੀ ਭੱਜ ਜਾਂਦੇ ਨੇ ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਨੇ ਕੇਸ ਦਰਜ ਕੀਤਾ ਸੀ। ਤੇ ਉਹਨਾਂ ਇਹ ਵੀ ਦੱਸਿਆ ਕਿ ਇਸੇ ਮਾਮਲੇ ਦੇ ਵਿੱਚ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਰੋਹਿਤ ਕੁਮਾਰ, ਵਾਸੀ ਪੱਟੀ ਰੋਡ, ਪਿੰਡ ਭਿੱਖੀਵਿੰਡ, ਥਾਣਾ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਨੂੰ 19 ਨਵੰਬਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਖੋਹੀ ਹੋਈ ਗੱਡੀ ਵੀ ਬਰਾਮਦ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਰੋਹਿਤ ਕੁਮਾਰ ਦੇ ਉੱਪਰ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਦੋ ਮਾਮਲੇ ਦਰਜ ਨੇ ਤੇ ਇਸ ਦੇ ਨਾਲ ਹੀ ਕਾਰ ਦੇ ਵਿੱਚ ਸਵਾਰ ਲੜਕੀ ਦਾ ਨਾਮ ਕਾਜਲ ਹੈ, ਜਿਸ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਤਲਾਸ਼ ਕਰ ਰਹੀ ਹੈ। ਦੋਸ਼ੀ ਰੋਹਿਤ ਕੁਮਾਰ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਖੁਲਾਸਿਆਂ ਦੀ ਉਮੀਦ ਹੈ।
6:30 ਵਜੇ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਜਸਪ੍ਰੀਤ ਸਿੰਘ ਪੁੱਤਰ ਰੇਸ਼ਮ ਲਾਲ ਵੱਲੋਂ। ਇਹ ਰਹਿਣ ਵਾਲਾ ਜਲੰਧਰ ਦਾ ਹੈਗਾ, ਇਹ ਡਰਾਈਵਰੀ ਦਾ ਕੰਮ ਕਰਦਾ ਹੈਗਾ। ਇਹ ਆਪਣੀ ਗੱਡੀ ਜਿਹੜੀ ਹੈਗੀ ਟੈਕਸੀ ਦੀ ਉੱਥੋਂ ਲੈ ਕਰਕੇ ਆਇਆ ਸੀਗਾ ਜਲੰਧਰ ਤੋਂ, ਜਿਹਦੇ ਵਿੱਚ ਇੱਕ ਕੁੜੀ ਤੇ ਇੱਕ ਮੁੰਡਾ ਸੀਗੇ, ਜਿਨ੍ਹਾਂ ਦੀ ਉਹਨੂੰ ਪਛਾਣ ਨਹੀਂ ਸੀਗੀ, ਨਾ ਇਹਨੇ ਕੋਈ ਡਾਕੂਮੈਂਟ ਉਹਨਾਂ ਦੇ ਕੋਲੋਂ ਲਿਆ ਸੀਗਾ। ਇਹ ਨੈਣਾ ਦੇਵੀ ਵਾਸਤੇ ਬੁੱਕ ਕੀਤੀ ਸੀਗੀ। ਜਦੋਂ ਇਹ ਜਾ ਰਹੇ ਸੀਗੇ ਤੇ ਸਾਡਾ ਜਿਹੜਾ ਪਿੰਡ ਹੈਗਾ ਰਾਮਪੁਰ ਜੱਜਰ, ਉਹਦੇ ਲਾਗੇ ਇਹਨਾਂ ਨੇ ਜਿਹੜਾ ਡਰਾਈਵਰ ਸੀਗਾ ਉਹਦੇ ਸਟੈਬਿੰਗ ਕੀਤੀ, ਉਹਨੂੰ ਪਿਸਟਲ ਦਿਖਾ ਕਰਕੇ ਜਿਹੜਾ ਉਹਦੀ ਕਾਰ ਉਹ ਖੋਹ ਕਰ ਲਈ ਔਰ ਉਹ ਲੈ ਕਰਕੇ ਭੱਜ ਗਏ ਸੀਗੇ ਉੱਥੋਂ। Because of connectivity ਰਾਤ ਨੂੰ ਜਿਹੜਾ ਹੈਗਾ ਹੈ, ਰਾਤ ਦੀ ਵਾਰਦਾਤ ਹੈਗੀ 12, 12:30 ਵਜੇ ਦੇ ਕਰੀਬ ਦੀ, ਉਹ ਸਾਨੂੰ ਦੱਸ ਨਹੀਂ ਸਕਿਆ। ਅਰਲੀ ਮਾਰਨਿੰਗ ਜਿਸ ਤਰ੍ਹਾਂ ਹੀ ਸਾਨੂੰ ਇਤਲਾਹ ਮਿਲੀ, ਉਹਦੇ ਨਾਲ ਦੇ ਨਾਲ ਆਪਾਂ ਉਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਤੇ ਟੀਮਸ ਜਿਹੜੀਆਂ ਹੈਗੀਆਂ ਨੇ ਸਾਡੇ ਥਾਣੇ ਦੀ, ਐਸਐਚਓ ਅਨੰਦਪੁਰ ਸਾਹਿਬ ਦੀ ਤੇ ਨਾਲ ਇੰਚਾਰਜ ਸੀਆਈਏ ਦੀ ਟੀਮ ਤੇ ਡੀਐਸਪੀ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਹੈਗੇ ਨੇ, ਇਹਨਾਂ ਨੇ ਰਲ ਕੇ ਜਿਹੜਾ ਹੈਗਾ ਇਸ ਕੇਸ ਤੇ ਵਰਕਆਊਟ ਕੀਤਾ। ਸੀਸੀਟੀਵੀ ਫੁਟੇਜਸ ਜਿਹੜੀਆਂ ਹੈਗੀਆਂ ਨੇ ਕਾਫੀ ਆਪਾਂ ਇੱਥੇ ਖੰਗਾਲੀਆਂ, ਹੋਰ ਵੀ ਜਿਹੜੇ ਸਾਨੂੰ ਇਨਪੁਟਸ ਵਿਚਕਾਰ ਮਿਲਦੇ ਰਹੇ ਉਹਨਾਂ ਤੇ ਵਰਕਆਊਟ ਕੀਤਾ ਤੇ ਬਹੁਤ ਹੀ ਜਿਹੜਾ ਹੈਗਾ ਆਪਾਂ ਮਿਨੀਮਮ ਟਾਈਮ ਵਿੱਚ ਇਹ ਕੇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਹੈਗਾ ਤੇ ਜਿਹੜਾ ਐਕਿਊਜ਼ਡ ਇਹਦੇ ਵਿੱਚ ਰੋਹਿਤ ਕੁਮਾਰ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਜਿਹੜੀ ਕਾਰ ਹੈਗੀ ਹੈ ਉਹਨੂੰ ਵੀ ਜਿਹੜਾ ਬਰਾਮਦ ਕਰ ਲਿਆ ਗਿਆ ਹੈਗਾ। ਅੱਜ ਇਹਨੂੰ ਪੇਸ਼ ਕਰਾ ਕਰਕੇ ਇਹਦੀ ਰਿਮਾਂਡ ਹਾਸਲ ਕਰਕੇ ਇਹ ਹੁਣ ਅੱਗੇ ਜਿਹੜੇ ਇਹਦੀ ਪੁੱਛਗਿੱਛ ਕਰਾਂਗੇ ਕਿ ਜਿਹੜੀ ਪਿਸਟਲ ਇਹਨੇ ਸ਼ੋਅ ਕੀਤੀ ਸੀਗੀ ਉਹ ਤੇ ਹੋਰ ਉਸ ਤੋਂ ਇਲਾਵਾ ਜਿਹੜਾ ਨਾਈਫ ਇਹਨੇ ਯੂਜ਼ ਕੀਤਾ ਹੈਗਾ ਵਾਰਦਾਤ ਵਿੱਚ, ਉਹ ਉਹਨਾਂ ਨੂੰ ਜਿਹੜਾ ਹੈਗਾ ਬਰਾਮਦ ਕਰਨਾ ਸਾਡਾ ਰਹਿੰਦਾ ਹੈਗਾ। ਇਸ ਤੋਂ ਪਹਿਲਾਂ ਵੀ ਇਸ ਬੰਦੇ ਤੇ ਪਹਿਲਾਂ ਐਨਡੀਪੀਐਸ ਦੇ ਪਰਚੇ ਹੈਗੇ ਨੇ, ਇੱਕ ਅੰਮ੍ਰਿਤਸਰ ਦਾ, ਇੱਕ ਭਿੱਖੀਵਿੰਡ ਦਾ, ਤੇ ਹੋਰ ਵੀ ਕਿਸ ਕਿਸ ਕੇਸ ਵਿੱਚ ਇਨਵੋਲਵ ਹੈਗਾ, ਹੋਰ ਕੋਈ ਵਾਰਦਾਤ ਇਹਨੇ ਕੀਤੀ ਹੈ, ਨਹੀਂ ਕੀਤੀ ਹੈਗੀ ਹੈ, ਉਸ ਬਾਰੇ ਵੀ ਜਿਹੜਾ ਹੈਗਾ ਆਪਾਂ ਪੜਤਾਲ ਇਹਦੀ ਤਫਤੀਸ਼ ਦੌਰਾਨ ਕਰਾਂਗੇ।
ਸਰ, ਇਹਦੇ ਚ ਪਹਿਲਾਂ
ਹੈਗਾ ਕਿ ਅਜੇ ਇਹਨੂੰ ਆਪਾਂ ਗ੍ਰਿਫਤਾਰ ਕਰਕੇ ਅੱਜ ਰਿਮਾਂਡ ਲੈ ਰਹੇ ਹਾਂ ਇਹਦਾ, ਤੇ because ਇੱਥੇ ਪਹਿਲਾਂ ਵੀ ਪਰਚੇ ਹੈਗੇ ਨੇ ਐਨਡੀਪੀਐਸ ਦੇ ਤੇ ਇਹਦੋਂ ਪੁੱਛਗਿੱਛ ਕਰਨਾ, ਪ੍ਰੋਪਰਲੀ ਇੰਟਰੋਗੇਟ ਕਰਨਾ ਬਣਦਾ ਹੈਗਾ। ਜੋ ਵੀ ਤਫਤੀਸ਼ ਦੌਰਾਨ ਸਾਹਮਣੇ ਆਊਗਾ ਫਿਰ ਤੁਹਾਨੂੰ ਅੱਗੇ ਆਪਾਂ ਸਾਂਝਾ ਕਰਾਂਗੇ।
ਠੀਕ।